Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਲੂਣ ਦੇ ਬਾਰੇ ਵਿੱਚ। ਤੁਸੀਂ ਲੂਣ ਦਾ ਡੱਬਾ ਵੱਖਰਾ ਰੱਖਿਆ ਹੈ ਜਾਂ ਨਹੀਂ? ਜੇ ਵੱਖਰਾ ਨਹੀਂ ਰੱਖਿਆ ਤਾਂ ਫਿਰ ਇੱਦਾਂ ਦੇ ਡੱਬੇ ਵਿੱਚ ਲੂਣ ਪਾਉਣਾ ਸ਼ੁਰੂ ਕਰ ਦਿਓ, ਕਿਉਂਕਿ ਜਿਸ ਉਪਾਅ ਦੇ ਬਾਰੇ ਵਿੱਚ ਆਪਾਂ ਗੱਲ ਕਰਨੀ ਹੈ ਉਹ ਕਿ ਤੁਸੀਂ ਲੂਣ ਦੇ ਡੱਬੇ ਵਿੱਚ ਇਹ ਚੀਜ਼ ਰੱਖਣੀ ਹੈ। ਇਸ ਨੂੰ ਲੂਣ ਦੇ ਡੱਬੇ ਵਿੱਚ ਰੱਖਣ ਨਾਲ ਬਿਮਾਰੀਆਂ ਤੁਹਾਡੇ ਘਰ ਤੋਂ ਦੂਰ ਹੋ ਜਾਣਗੀਆਂ। ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਓ ਜੀ, ਤਾਂ ਕਿ ਬਾਬਾ ਦੀਪ ਸਿੰਘ ਜੀ ਸਾਰੀਆਂ ਹੀ ਬਿਮਾਰੀਆਂ ਨੂੰ ਤੁਹਾਡੇ ਘਰ ਤੋਂ ਦੂਰ ਕਰ ਦੇਣ। ਅਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਨਾ ਜੀ। ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਸੁੱਖ ਸਮਰਿੱਧੀ ਤੁਹਾਡੇ ਘਰ ਵਿੱਚ ਆਪ ਚੱਲ ਕੇ ਆਵੇਗੀ। ਲੂਣ ਇੱਕ ਬਹੁਤ ਹੀ ਆਮ ਚੀਜ਼ ਹੈ ਤੇ ਲੂਣ ਸਾਡੇ ਸਾਰਿਆਂ ਦੇ ਘਰ ਵਿੱਚ ਹਮੇਸ਼ਾ ਹੀ ਹੁੰਦਾ ਹੈ। ਅੱਜ ਅਸੀਂ ਜਿਸ ਉਪਾਅ ਦੀ ਗੱਲ ਕਰਾਂਗੇ, ਉਸ ਨਾਲ ਸਾਡੇ ਘਰ ਦੀ ਕਾਇਆ ਬਦਲ ਜਾਵੇਗੀ। ਜਿਸ ਤਰ੍ਹਾਂ ਲੂਣ ਨੂੰ ਸਬਜ਼ੀ ਵਿੱਚ ਪਾਉਣ ਨਾਲ ਸਬਜ਼ੀ ਸਵਾਦ ਬਣ ਜਾਂਦੀ ਹੈ ਤੇ ਜੇ ਸਬਜ਼ੀ ਵਿੱਚ ਲੂਣ ਨਾ ਪਾਈਏ ਤਾਂ ਸਬਜ਼ੀ ਬੇਸੁਆਦੀ ਬਣਦੀ ਹੈ, ਉਸੇ ਤਰ੍ਹਾਂ ਜੇ ਇੱਕ ਚੁੰਡੀ ਲੂਣ ਦੀ ਸਹੀ ਵਰਤੋਂ ਕਰ ਲਈਏ ਤਾਂ ਘਰ ਦੀ ਗਰੀਬੀ, ਬਿਮਾਰੀ, ਪਰੇਸ਼ਾਨੀਆਂ ਖਤਮ ਹੋ ਜਾਣਗੀਆਂ। ਆਪਾਂ ਲੂਣ ਨੂੰ ਦੋਨਾਂ ਪੱਖਾਂ ਤੋਂ ਸਮਝਾਂਗੇ ਕਿ ਲੂਣ ਬਾਰੇ ਸਾਇੰਸ ਕੀ ਕਹਿੰਦੀ ਹੈ ਤੇ ਧਰਮ ਕੀ ਕਹਿੰਦਾ ਹੈ। ਸੰਗਤ ਜੀ, ਕਈ ਵਾਰੀ ਘਰ ਦੇ ਜੀਆਂ ਦੀ ਆਪਸ ਵਿੱਚ ਨਹੀਂ ਬਣਦੀ, ਘਰ ਵਿੱਚ ਕਲੇਸ਼ ਰਹਿੰਦਾ ਹੈ। ਅਸੀਂ ਚਾਹੁੰਦੇ ਹਾਂ ਕਿ ਸਾਡੀ ਆਪਸ ਵਿੱਚ ਬਣੇ, ਆਪਸੀ ਪ੍ਰੇਮ ਪਿਆਰ ਵਧੇ। ਕਈ ਵਾਰੀ ਅਸੀਂ ਪੈਸਿਆਂ ਕਰਕੇ ਬਹੁਤ ਤੰਗ ਹੋ ਜਾਂਦੇ ਹਾਂ ਤੇ ਇਹੋ ਜਿਹੇ ਵਿੱਚ ਇਹ ਕੰਮ ਕਰੋ ਜਿਸ ਨਾਲ ਘਰ ਵਿੱਚ ਸਕਾਰਾਤਮਕਤਾ ਦਾ ਵਾਸ ਹੋਵੇਗਾ ਤੇ ਘਰ ਵਿੱਚ ਆਮਦਨੀ ਸ਼ੁਰੂ ਹੋ ਜਾਵੇਗੀ। ਪਹਿਲਾਂ ਅਸੀਂ ਗੱਲ ਕਰਾਂਗੇ ਲੂਣ ਦੇ ਕੁਝ ਉਪਾਅ ਬਾਰੇ ਤੇ ਫਿਰ ਗੱਲ ਕਰਾਂਗੇ ਲੂਣ ਵਿੱਚ ਕਿਹੜੀ ਚੀਜ਼ ਰੱਖਣੀ ਹੈ ਜਿਸ ਨਾਲ ਸਾਡੇ ਘਰ ਦੀ ਕਾਇਆ ਬਦਲ ਜਾਵੇਗੀ। ਲੂਣ ਦਾ ਪਹਿਲਾ ਉਪਾਅ ਹੈ ਪੋਚਾ ਲਗਾਉਣਾ। ਆਪਾਂ ਪੋਚੇ ਦੇ ਪਾਣੀ ਵਿੱਚ ਲੂਣ ਪਾ ਲੈਣਾ ਹੈ, ਭਾਵ ਲੂਣ ਦਾ ਪੋਚਾ ਲਗਾਉਣਾ ਹੈ। ਇਹ ਕੋਈ ਰੀਤੀ ਰਿਵਾਜ ਦੇ ਨਾਲ ਜਾਂ ਫਿਰ ਸਿਆਣੇ ਬਜ਼ੁਰਗਾਂ ਦੇ ਕਹਿਣ ਨਾਲ ਇਸ ਲੂਣ ਵਾਲੇ ਪੋਚੇ ਦੇ ਨਾਲ ਘਰ ਦੇ ਵਿੱਚੋਂ ਕਲੇਸ਼ ਹਟ ਜਾਂਦਾ ਹੈ ਤੇ ਘਰ ਵਿੱਚ ਸਕਾਰਾਤਮਕਤਾ ਦਾ ਵਾਸ ਹੁੰਦਾ ਹੈ। ਤੇ ਜਦੋਂ ਘਰ ਵਿੱਚ ਲੜਾਈ ਝਗੜੇ ਘੱਟ ਹੋ ਗਏ ਤਾਂ ਪਿਆਰ ਆਪੇ ਹੀ ਵੱਧ ਜਾਂਦਾ ਹੈ। ਤੇ ਜਿੱਥੇ ਘਰ ਦੇ ਜੀਆਂ ਵਿੱਚ ਪਿਆਰ ਹੈ, ਉੱਥੇ ਘਰ ਵਿੱਚ ਸੁੱਖ ਸਮਰਿੱਧੀ ਦਾ ਸਥਾਈ ਨਿਵਾਸ ਹੋ ਜਾਂਦਾ ਹੈ।
ਹੁਣ ਅਸੀਂ ਗੱਲ ਕਰਦੇ ਹਾਂ ਕਿ ਘਰ ਵਿੱਚ ਲੂਣ ਵਾਲਾ ਪੋਚਾ ਲਗਾਉਣੇ ਬਾਰੇ ਵਿਗਿਆਨ ਕੀ ਕਹਿੰਦਾ ਹੈ। ਸਾਇੰਸ ਕਹਿੰਦਾ ਹੈ ਕਿ ਜੇ ਅਸੀਂ ਪੋਚੇ ਦੇ ਪਾਣੀ ਵਿੱਚ ਥੋੜ੍ਹਾ ਜਿਹਾ ਨਮਕ ਮਿਲਾ ਕੇ ਪੋਚਾ ਲਗਾਉਂਦੇ ਹਾਂ ਤਾਂ ਉਸ ਨਾਲ ਘਰ ਵਿੱਚ ਮੌਜੂਦ ਬੈਕਟੀਰੀਆ ਜੋ ਸਾਨੂੰ ਬਿਮਾਰ ਕਰਦੇ ਹਨ, ਉਹ ਖਤਮ ਹੋ ਜਾਂਦੇ ਹਨ। ਕਈ ਵਾਰ ਘਰ ਦੇ ਕੋਨਿਆਂ ਵਿੱਚ ਛੋਟੇ-ਛੋਟੇ ਕੀੜੇ ਹਨ ਤੇ ਜਦ ਅਸੀਂ ਨਮਕ ਦਾ ਪੋਚਾ ਰੋਜ਼ ਲਗਾਵਾਂਗੇ ਤਾਂ ਉਹ ਸਾਡੇ ਘਰ ਨੂੰ ਛੱਡ ਕੇ ਆਪ ਬਾਹਰ ਚਲੇ ਜਾਣਗੇ ਤੇ ਜਦ ਉਹ ਕੀਟਾਣੂ ਸਾਡੇ ਘਰ ਵਿੱਚੋਂ ਚਲੇ ਜਾਣਗੇ ਤਾਂ ਅਸੀਂ ਬਿਮਾਰ ਨਹੀਂ ਹੋਵਾਂਗੇ ਤੇ ਬਿਮਾਰ ਨਹੀਂ ਹੋਵਾਂਗੇ ਤਾਂ ਸਾਰੇ ਸਵਸਥ ਰਹਾਂਗੇ। ਸਵਸਥ ਰਹਾਂਗੇ ਤਾਂ ਮਿਹਨਤ ਕਰਾਂਗੇ, ਮਿਹਨਤ ਕਰਾਂਗੇ ਤਾਂ ਬਰਕਤ ਆਪ ਹੀ ਸਾਡੇ ਘਰ ਵਿੱਚ ਆ ਜਾਵੇਗੀ। ਦੂਜੀ ਗੱਲ ਹੈ ਕਿ ਘਰ ਵਿੱਚ ਪੈਸਾ ਬਹੁਤ ਜ਼ਿਆਦਾ ਖਰਚ ਹੋ ਜਾਂਦਾ ਹੈ। ਪੈਸਾ ਘਰ ਵਿੱਚ ਆਉਂਦਾ ਹੈ, ਪਰ ਆਉਣ ਤੋਂ ਪਹਿਲਾਂ ਹੀ ਖਰਚ ਹੋ ਜਾਂਦਾ ਹੈ। ਜਿੱਦਾਂ ਕਿ ਕੋਈ ਬਿਮਾਰ ਹੋ ਗਿਆ ਜਾਂ ਫਿਰ ਕੋਈ ਹੋਰ ਮੁਸ਼ਕਲ ਹੋ ਜਾਣ ਕਰਕੇ ਘਰ ਵਿੱਚ ਪੈਸਾ ਨਹੀਂ ਟਿਕਦਾ ਹੈ। ਤੇ ਜਦੋਂ ਇੱਦਾਂ ਹੋਵੇ ਤਾਂ ਆਪਾਂ ਨੇ ਇੱਕ ਕੱਚ ਦਾ ਭਾਂਡਾ ਲੈ ਕੇ ਉਸ ਵਿੱਚ ਨਮਕ ਅਤੇ ਪਾਣੀ ਪਾ ਕੇ ਘਰ ਦੇ ਕਿਸੇ ਵੀ ਕੋਨੇ ਵਿੱਚ ਰੱਖ ਦਿਓ। ਇਸ ਨੂੰ ਐਸੀ ਥਾਂ 'ਤੇ ਰੱਖੋ ਜਿੱਥੇ ਸੂਰਜ ਦੀ ਰੋਸ਼ਨੀ ਨਾ ਪੈਂਦੀ ਹੋਵੇ ਜਾਂ ਫਿਰ ਸਾਡੀ ਨਜ਼ਰ ਬਾਰ-ਬਾਰ ਨਾ ਜਾਂਦੀ ਹੋਵੇ ਜਾਂ ਫਿਰ ਉਸ ਨੂੰ ਕੋਈ ਡੋਲ੍ਹ ਨਾ ਸਕੇ, ਐਸੀ ਜਗ੍ਹਾ 'ਤੇ ਰੱਖ ਦਿਓ। ਕਹਿੰਦੇ ਹਨ ਕਿ ਇਹ ਪਾਣੀ ਹੌਲੀ-ਹੌਲੀ ਸਾਡੇ ਘਰ ਦੀ ਸਾਰੀ ਹੀ ਨਕਾਰਾਤਮਕਤਾ ਨੂੰ ਦੂਰ ਕਰ ਦਿੰਦਾ ਹੈ। ਇਸ ਨਾਲ ਜਿਹੜਾ ਸਾਡੇ ਘਰ ਵਿੱਚ ਪੈਸਾ ਨਹੀਂ ਟਿਕਦਾ, ਬਿਮਾਰੀਆਂ ਜਾਂ ਫਿਰ ਮੁਸ਼ਕਲਾਂ ਆ ਜਾਂਦੀਆਂ ਹਨ, ਉਹਨਾਂ ਸਭ ਨੂੰ ਇਹ ਪਾਣੀ ਧੀਰੇ ਧੀਰੇ ਸੋਖ ਲੈਂਦਾ ਹੈ। ਸਾਇੰਸ ਕਹਿੰਦੀ ਹੈ ਕਿ ਇਹ ਪਾਣੀ ਧੀਰੇ ਧੀਰੇ ਸਭ ਕੁਝ ਸੋਖ ਲੈਂਦੀ ਹੈ, ਕਿ ਨਮਕ ਸੋਖਣ ਦੀ ਸ਼ਮਤਾ ਰੱਖਦਾ ਹੈ ਤੇ ਸਾਇੰਸ ਵੀ ਇਸ ਚੀਜ਼ ਨੂੰ ਮੰਨਦੀ ਹੈ ਕਿ ਨਮਕ ਆਪਣੇ ਆਸੇ-ਪਾਸੇ ਦੇ ਸਭ ਚੀਜ਼ਾਂ ਨੂੰ ਸੋਖ ਲੈਂਦਾ ਹੈ। ਨਮਕ ਸਾਰੀ ਨੈਗੇਟਿਵਿਟੀ ਨੂੰ ਦੂਰ ਕਰ ਦਿੰਦਾ ਹੈ ਤੇ ਸਾਇੰਸ ਕਹਿੰਦੀ ਹੈ ਕਿ ਇਹ ਨਮਕ ਵਾਲਾ ਪਾਣੀ ਆਪਣੇ ਆਸੇ-ਪਾਸੇ ਦੇ ਸਭ ਕੀਟਾਣੂਆਂ ਨੂੰ ਖਤਮ ਕਰ ਦਿੰਦਾ ਹੈ ਤੇ ਜਦ ਘਰ ਵਿੱਚੋਂ ਕੀਟਾਣੂ ਖਤਮ ਹੋ ਜਾਣਗੇ ਤਾਂ ਬਿਮਾਰੀਆਂ ਆਪੇ ਹੀ ਖਤਮ ਹੋ ਜਾਣਗੀਆਂ। ਜਦ ਬਿਮਾਰੀਆਂ ਨਹੀਂ ਹੋਣਗੀਆਂ ਤਾਂ ਘਰ ਦੇ ਪੈਸੇ ਦੀ ਬਚਤ ਹੀ ਬਚਤ ਹੋਵੇਗੀ। ਇਸ ਤਰ੍ਹਾਂ ਘਰ ਵਿੱਚ ਬਹੁਤ ਕੁਝ ਆਪਣੇ ਆਪ ਹੀ ਠੀਕ ਹੋ ਜਾਵੇਗਾ। ਹੁਣ ਅਸੀਂ ਗੱਲ ਕਰਾਂਗੇ ਕਿ ਅਸੀਂ ਆਪਣੇ ਲੂਣ ਦੇ ਡੱਬੇ ਵਿੱਚ ਕੀ ਰੱਖਣਾ ਹੈ। ਸਭ ਤੋਂ ਪਹਿਲਾਂ ਲੂਣ।
ਤਾਂ ਲੂਣ ਦਾ ਡੱਬਾ ਕੱਚ ਦਾ ਹੋਣਾ ਚਾਹੀਦਾ ਹੈ, ਹੋਰ ਕਿਸੇ ਚੀਜ਼ ਦਾ ਨਹੀਂ ਹੋਣਾ ਚਾਹੀਦਾ। ਅਸੀਂ ਭੁੱਲ ਕੇ ਵੀ ਕਦੇ ਲੂਣ ਨੂੰ ਲੋਹੇ ਦੇ ਡੱਬੇ ਵਿੱਚ ਨਹੀਂ ਰੱਖਣਾ। ਦੂਜੀ ਗੱਲ, ਲੂਣ ਦਾ ਡੱਬਾ ਪਲਾਸਟਿਕ ਦਾ ਵੀ ਨਹੀਂ ਹੋਣਾ ਚਾਹੀਦਾ। ਇਸ ਨਾਲ ਆਪਾਂ ਨੂੰ ਬਿਮਾਰੀਆਂ ਲੱਗ ਸਕਦੀਆਂ ਹਨ। ਅਸੀਂ ਹਮੇਸ਼ਾ ਹੀ ਕੱਚ ਦਾ ਡੱਬਾ ਲੈਣਾ ਹੈ ਅਤੇ ਇਸ ਵਿੱਚ ਘੱਟ ਤੋਂ ਘੱਟ 10 ਲੌਂਗ ਲੈਣੇ ਹਨ। ਡੱਬੇ ਵਿੱਚ ਪਹਿਲਾਂ ਲੂਣ ਪਾਉਣਾ ਹੈ, ਫਿਰ ਲੌਂਗ ਪਾਉਣੇ ਹਨ ਅਤੇ ਫਿਰ ਉੱਤੋਂ ਦੀ ਫਿਰ ਲੂਣ ਪਾਉਣਾ ਹੈ। ਹੁਣ ਇਸ ਦੇ ਵੀ ਦੋ ਕਾਰਨ ਹਨ। ਪਹਿਲਾ ਮੱਤ ਹੈ ਕਿ ਜਦ ਅਸੀਂ ਲੂਣ ਦੇ ਡੱਬੇ ਵਿੱਚ ਲੌਂਗ ਪਾ ਕੇ ਰੱਖਦੇ ਹਾਂ ਤਾਂ ਧਨ ਸੰਪਤੀ ਇੰਨੀ ਜ਼ਿਆਦਾ ਆਉਂਦੀ ਹੈ ਕਿ ਘਰ ਦੀ ਕਾਇਆ ਹੀ ਬਦਲ ਜਾਂਦੀ ਹੈ ਅਤੇ ਘਰ ਵਿੱਚ ਧਨ ਦੇ ਭੰਡਾਰੇ ਲੱਗ ਜਾਂਦੇ ਹਨ ਅਤੇ ਇਸ ਨਾਲ ਘਰ ਵਿੱਚ ਪ੍ਰੇਮ, ਸੁੱਖ ਔਰ ਸ਼ਾਂਤੀ ਬਣੀ ਰਹਿੰਦੀ ਹੈ। ਸਾਰੀ ਨੈਗੇਟਿਵਿਟੀ ਘਰ ਵਿੱਚੋਂ ਦੂਰ ਹੋ ਜਾਂਦੀ ਹੈ ਅਤੇ ਘਰ ਦੇ ਸਾਰੇ ਹੀ ਜੀਅ ਸਾਰੇ ਹੀ ਕੰਮ ਬਹੁਤ ਮਿਹਨਤ ਅਤੇ ਲਗਨ ਨਾਲ ਕਰਦੇ ਹਨ ਅਤੇ ਦੁੱਖ ਦਰਿੱਦਰਤਾ ਘਰੋਂ ਦੂਰ ਹੋ ਜਾਂਦੀ ਹੈ। ਸਾਰੀਆਂ ਬਿਮਾਰੀਆਂ ਤੋਂ ਬਚੇ ਰਹਿੰਦੇ ਹਾਂ ਅਤੇ ਕਹਿੰਦੇ ਹਨ ਕਿ ਇਸ ਤਰ੍ਹਾਂ ਕਰਨ ਨਾਲ ਘਰ ਵਿੱਚ ਧਨ ਦਾ ਆਗਮਨ ਹੁੰਦਾ ਹੈ। ਹੁਣ ਅਸੀਂ ਇਸ ਦੇ ਸਾਇੰਟੀਫਿਕ ਪੱਖ ਦੀ ਵੀ ਇਹ ਗੱਲ ਕਰਦੇ ਹਾਂ ਕਿ ਸਾਇੰਟਿਸਟ ਕਹਿੰਦੇ ਹਨ ਕਿ ਪੁਰਾਣੇ ਜ਼ਮਾਨੇ ਵਿੱਚ ਲੋਕ ਲੂਣ ਦਾ ਇੱਕ ਅਲੱਗ ਤੋਂ ਡੱਬਾ ਰੱਖਦੇ ਸੀ ਅਤੇ ਉਸ ਲੂਣ ਦੇ ਡੱਬੇ ਵਿੱਚ ਪਹਿਲਾਂ ਲੂਣ ਅਤੇ ਫਿਰ ਉਸ ਵਿੱਚ ਲੌਂਗ ਪਾ ਕੇ ਉੱਪਰੋਂ ਦੀ ਲੂਣ ਪਾ ਕੇ ਰੱਖ ਦਿੰਦੇ। ਅੱਜ ਕੱਲ੍ਹ ਪੈਕਟ ਵਿੱਚ ਸੇਂਧਾ ਨਮਕ ਲਿਆਂਦੇ ਹਾਂ। ਪਹਿਲੇ ਲੋਕ ਪੈਕਟ ਦਾ ਨਮਕ ਨਹੀਂ ਲਿਆਂਦੇ ਸੀ। ਉਹ ਸਾਬੁਤ ਸੇਂਧਾ ਨਮਕ ਲਿਆ ਕੇ ਲੰਗਰੀ ਅਤੇ ਕੁੰਡੇ ਨਾਲ ਕੁੱਟ ਕੇ ਪੀਸ ਲੈਂਦੇ ਸੀ ਅਤੇ ਸਵੇਰੇ ਉੱਠ ਕੇ ਪਾਣੀ ਵਿੱਚ ਇਸ ਨਮਕ ਨੂੰ ਮਿਲਾ ਕੇ ਪੀ ਲੈਂਦੇ ਸੀ ਅਤੇ ਇਸ ਤਰ੍ਹਾਂ ਨਮਕ ਦਾ ਪਾਣੀ ਪੀਣ ਨਾਲ ਉਹਨਾਂ ਨੂੰ ਅੰਦਰੋਂ ਮਜ਼ਬੂਤੀ ਮਿਲਦੀ ਸੀ ਅਤੇ ਸਰੀਰ ਦੇ ਸਾਰੇ ਹੀ ਵਿਸ਼ੈਲੇ ਪਦਾਰਥ ਮਲ ਅਤੇ ਬਾਥਰੂਮ ਰਾਹੀਂ ਬਾਹਰ ਨਿਕਲ ਜਾਂਦੇ ਸੀ। ਇਸ ਨਾਲ ਨਾ ਤਾਂ ਉਹਨਾਂ ਨੂੰ ਕਬਜ਼ ਹੁੰਦੀ ਸੀ ਅਤੇ ਨਾ ਹੀ ਗੈਸ ਬਣਦੀ ਸੀ ਅਤੇ ਨਾ ਹੀ ਉਹਨਾਂ ਦਾ ਢਿੱਡ ਵੱਧਦਾ ਸੀ। ਇਸ ਤਰ੍ਹਾਂ ਉਹ ਸਾਰੀਆਂ ਹੀ ਬਿਮਾਰੀਆਂ ਤੋਂ ਬਚੇ ਰਹਿੰਦੇ ਸੀ ਅਤੇ ਫਿਰ ਸਵੇਰੇ ਉੱਠ ਕੇ ਉਹ ਜਿਹੜਾ ਲੂਣ ਲੌਂਗ ਵਾਲਾ ਨਮਕ ਹੁੰਦਾ ਉਹਨਾਂ ਨੇ ਰੱਖਿਆ ਹੁੰਦਾ ਸੀ, ਉਸ ਨੂੰ ਲੈ ਕੇ ਆਪਣੇ ਹੱਥ ਦੀ ਹਥੇਲੀ 'ਤੇ ਰੱਖ ਕੇ ਉਸ ਵਿੱਚ ਸਰ੍ਹੋਂ ਦਾ ਤੇਲ ਮਿਲਾ ਕੇ ਉਸਨੂੰ ਆਪਣੇ ਦੰਦਾਂ 'ਤੇ ਰਗੜਦੇ ਸੀ ਅਤੇ ਇਸ ਤਰ੍ਹਾਂ ਇਸ ਸੇਂਧਾ ਨਮਕ ਅਤੇ ਤੇਲ ਨਾਲ ਦੰਦਾਂ ਦੀ ਮਸਾਜ ਕਰਨ ਨਾਲ ਦੰਦਾਂ ਦੀ ਸਾਰੀਆਂ ਹੀ ਬਿਮਾਰੀਆਂ ਦੂਰ ਰਹਿੰਦੀਆਂ ਸੀ। ਨਾ ਤਾਂ ਉਹਨਾਂ ਦੇ ਦੰਦ ਹਿਲਦੇ ਸੀ, ਨਾ ਹੀ ਦਰਦ ਹੁੰਦਾ ਸੀ, ਨਾ ਠੰਡਾ ਲੱਗਦਾ ਸੀ।
ਜਦ ਅਸੀਂ ਲੂਣ ਵਿੱਚ ਸਰ੍ਹੋਂ ਦਾ ਤੇਲ ਮਿਲਾ ਕੇ ਦੰਦਾਂ ਨੂੰ ਰਗੜਦੇ ਹਾਂ ਤੇ ਇਸ ਨਾਲ ਸਾਡੇ ਦੰਦਾਂ ਦੇ ਸਾਰੇ ਹੀ ਰੋਗ ਖਤਮ ਹੋ ਜਾਂਦੇ ਹਨ। ਇਸ ਤਰ੍ਹਾਂ ਕਰਨ ਨਾਲ ਸਾਡੇ ਦੰਦਾਂ ਨੂੰ ਕੀੜਾ ਵੀ ਨਹੀਂ ਲੱਗਦਾ ਤੇ ਦੰਦ ਮਜ਼ਬੂਤ ਹੁੰਦੇ ਹਨ। ਤੇ ਫਿਰ ਉਹ ਨਹਾਉਣ ਦੇ ਪਾਣੀ ਵਿੱਚ ਲੌਂਗ ਮਿਲਾ ਕੇ ਰੱਖੇ ਹੋਏ ਨਮਕ ਦਾ ਇੱਕ ਚਮਚ ਮਿਲਾ ਲੈਂਦੇ ਸੀ ਤੇ ਇਹ ਪਾਣੀ ਹਮੇਸ਼ਾ ਗੁਨਗੁਨਾ ਹੁੰਦਾ ਸੀ, ਕਿਉਂਕਿ ਪਹਿਲੇ ਜ਼ਮਾਨੇ ਵਿੱਚ ਸਾਬੁਨ ਆਦਿ ਘੱਟ ਹੀ ਵਰਤਿਆ ਜਾਂਦਾ ਸੀ ਤੇ ਇਸ ਤਰ੍ਹਾਂ ਨਹਾਉਣ ਨਾਲ ਉਹਨਾਂ ਦੀ ਸਿਹਤ ਠੀਕ ਰਹਿੰਦੀ ਸੀ। ਇਸ ਨਮਕ ਦੇ ਪਾਣੀ ਨਾਲ ਨਹਾਉਣ ਕਰਕੇ ਉਹਨਾਂ ਨੂੰ ਸਕਿਨ ਦੀ ਐਲਰਜੀ ਨਹੀਂ ਹੁੰਦੀ ਸੀ ਤੇ ਸਰੀਰ ਦੀ ਸਾਰੀ ਹੀ ਥਕਾਵਟ ਦੂਰ ਹੋ ਜਾਂਦੀ ਸੀ ਤੇ ਸਕਿਨ ਬਹੁਤ ਸਾਫ਼ ਹੋ ਜਾਂਦੀ ਸੀ ਤੇ ਤਨ ਦੀ ਦੁਰਗੰਧ ਵੀ ਦੂਰ ਹੋ ਜਾਂਦੀ ਸੀ। ਜਿਹੜੇ ਲੋਕ ਦਿਨ ਭਰ ਕੰਮ ਕਰਕੇ ਥੱਕ ਜਾਂਦੇ ਸੀ, ਉਹ ਸ਼ਾਮ ਨੂੰ ਇਸ ਪਾਣੀ ਨਾਲ ਨਹਾਉਂਦੇ ਤਾਂ ਉਹਨਾਂ ਨੂੰ ਬਹੁਤ ਹੀ ਆਰਾਮ ਮਿਲਦਾ ਅਤੇ ਤਰੋ-ਤਾਜ਼ਾ ਮਹਿਸੂਸ ਕਰਦੇ ਸੀ ਤੇ ਨੀਂਦ ਬਹੁਤ ਹੀ ਵਧੀਆ ਆਉਂਦੀ ਸੀ। ਬੀਬੀਆਂ ਭਾਂਡੇ ਅਤੇ ਕੱਪੜੇ ਵੀ ਇਸ ਨਮਕ ਦੇ ਪਾਣੀ ਨਾਲ ਧੋਂਦੀਆਂ ਸੀ ਤੇ ਨਹਾਣੇ ਦੇ ਪਾਣੀ ਵਿੱਚ ਇਸ ਨਮਕ ਨੂੰ ਮਿਲਾ ਕੇ ਨਹਾਉਂਦੀਆਂ ਸਨ ਤੇ ਫਿਰ ਰਾਤ ਨੂੰ ਸ਼ਹਿਦ ਨੂੰ ਪਾਣੀ ਵਿੱਚ ਮਿਲਾ ਕੇ ਤੇ ਲੌਂਗ ਵਾਲਾ ਨਮਕ ਮਿਲਾ ਕੇ ਪੀਂਦੇ ਸੀ, ਜਿਸ ਨਾਲ ਉਹਨਾਂ ਨੂੰ ਸਰਦੀ ਜ਼ੁਕਾਮ ਨਹੀਂ ਹੁੰਦਾ ਸੀ ਤੇ ਇਹੋ ਜਿਹੀਆਂ ਬਿਮਾਰੀਆਂ ਤੋਂ ਉਹ ਬਚੇ ਰਹਿੰਦੇ ਸੀ। ਕਹਿਣੇ ਦਾ ਭਾਵ ਕਿ ਉਹ ਇਸ ਨਮਕ ਦੀ ਵਰਤੋਂ ਕਰਕੇ ਸਾਰੀਆਂ ਹੀ ਬਿਮਾਰੀਆਂ ਤੋਂ ਬਚੇ ਰਹਿੰਦੇ ਸੀ, ਕਿਉਂਕਿ ਉਹ ਲੌਂਗ ਅਤੇ ਨਮਕ ਦੀ ਸਹੀ ਇਸਤੇਮਾਲ ਕਰਦੇ ਸੀ, ਕਿਉਂਕਿ ਪੁਰਾਣੇ ਜ਼ਮਾਨੇ ਵਿੱਚ ਸਵਸਥ ਦੀਆਂ ਚੀਜ਼ਾਂ ਨੂੰ ਜ਼ਿਆਦਾ ਸੀਰੀਅਸ ਨਹੀਂ ਲੈਂਦੇ ਸੀ। ਇਸ ਲਈ ਇਹਨਾਂ ਸਾਰੀਆਂ ਚੀਜ਼ਾਂ ਨੂੰ ਧਰਮ ਨਾਲ ਜੋੜ ਦਿੰਦੇ ਸੀ ਕਿ ਜੇ ਤੁਸੀਂ ਲੂਣ ਦੀ ਵਰਤੋਂ ਇੱਦਾਂ ਕਰੋਗੇ ਤਾਂ ਤੁਹਾਡੀ ਗਰੀਬੀ ਦੂਰ ਹੋਵੇਗੀ। ਇਹ ਸਭ ਕਹਿ ਕੇ ਉਹਨਾਂ ਦੇ ਸਵਾਸਥ ਲਈ ਜੋ ਵੀ ਠੀਕ ਹੁੰਦਾ ਸੀ, ਉਹ ਦੱਸਿਆ ਜਾਂਦਾ ਸੀ ਕਿ ਲੋਕ ਇਸ ਦੀ ਵੱਧ ਤੋਂ ਵੱਧ ਵਰਤੋਂ ਕਰਨ। ਪਹਿਲੇ ਜ਼ਮਾਨੇ ਵਿੱਚ ਸਾਧਨ ਬਹੁਤ ਘੱਟ ਸੀ ਤੇ ਲੋਕ ਪੈਦਲ ਹੀ ਸਫ਼ਰ ਕਰਦੇ ਸੀ ਤੇ ਉਹਨਾਂ ਨੂੰ ਦੱਸਿਆ ਜਾਂਦਾ ਸੀ ਕਿ ਜਦੋਂ ਵੀ ਤੁਸੀਂ ਸਫ਼ਰ ਕਰਨਾ ਹੈ ਤਾਂ ਇੱਕ ਜਾਂ ਦੋ ਲੌਂਗ ਜੇਬ ਵਿੱਚ ਰੱਖ ਲਵੋ ਤੇ ਜਦੋਂ ਵੀ ਤੁਹਾਨੂੰ ਸਫ਼ਰ ਦੇ ਦੌਰਾਨ ਥਕਾਵਟ ਆਦਿ ਕੋਈ ਵੀ ਦਿੱਕਤ ਹੋਵੇ ਤਾਂ ਉਸ ਨੂੰ ਮੂੰਹ ਵਿੱਚ ਰੱਖ ਕੇ ਖਾਓ। ਇਸ ਨਾਲ ਸਾਡੀ ਖਸ਼ਮਤਾ ਵੱਧਦੀ ਹੈ, ਬਿਮਾਰੀਆਂ ਦੂਰ ਹੁੰਦੀਆਂ ਹਨ। ਇਸ ਲਈ ਪੁਰਾਣੇ ਲੋਕ ਇੱਕ ਦੋ ਲੌਂਗ ਆਪਣੀ ਜੇਬ ਵਿੱਚ ਹਮੇਸ਼ਾ ਹੀ ਰੱਖਦੇ ਸੀ ਤੇ ਇਸ ਤਰ੍ਹਾਂ ਸਾਡੇ ਵੱਡੇ ਬਜ਼ੁਰਗਾਂ ਨੇ ਲੂਣ ਦੀ ਸਹੀ ਵਰਤੋਂ ਕਰਕੇ, ਸਰੀਰ ਨੂੰ ਸਵਸਥ ਰੱਖ ਕੇ, ਉੱਦਮ ਕਰਕੇ ਸੰਗਤ ਜੀ, ਸਾਡੇ ਵੱਡੇ ਬਜ਼ੁਰਗਾਂ ਨੇ ਨਮਕ ਨੂੰ ਧਰਮ ਨਾਲ ਜੋੜ ਦਿੱਤਾ ਕਿ ਇਸ ਨਮਕ ਦੀ ਵਰਤੋਂ ਉਹਨਾਂ ਦੇ ਦੱਸੇ ਮੁਤਾਬਿਕ ਕਰਕੇ ਆਪਣੇ ਸਰੀਰ ਦੀਆਂ ਬਿਮਾਰੀਆਂ ਨੂੰ ਦੂਰ ਕਰ ਲਵਾਂਗੇ ਤੇ ਬਿਮਾਰੀਆਂ ਤੋਂ ਬਚ ਕੇ ਅਸੀਂ ਮਿਹਨਤ ਕਰਕੇ, ਆਪਣੀ ਕਿਰਤ ਕਮਾਈ ਕਰਕੇ ਆਪਣੇ ਘਰ ਦੀ ਗਰੀਬੀ ਨੂੰ ਦੂਰ ਕਰ ਲਵਾਂਗੇ ਤੇ ਇਸ ਤਰ੍ਹਾਂ ਕਰਨ ਨਾਲ ਸਾਡੇ ਸਾਰੇ ਦੁੱਖਾਂ ਦਾ ਨਾਸ਼ ਹੋ ਜਾਵੇ। ਇਹ ਸਭ ਕਰਨ ਲਈ, ਸਾਨੂੰ ਸਵਸਥ ਰੱਖਣ ਲਈ ਲੂਣ ਨੂੰ ਧਰਮ ਨਾਲ ਜੋੜ ਦਿੱਤਾ ਸੀ, ਤਾਂ ਕਿ ਅਸੀਂ ਇਸ ਤਰ੍ਹਾਂ ਕਰਕੇ ਆਪਣੀ ਗਰੀਬੀ, ਬਿਮਾਰੀ ਨੂੰ ਦੂਰ ਕਰੀਏ, ਮਿਹਨਤ ਕਰਕੇ ਅੱਗੇ ਵਧੀਏ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਅਤੇ ਸ਼ੇਅਰ ਕਰਨਾ ਜੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।